ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਆ, ਜਿਵੇਂ ਆਟਾ ਵੀ ਮਤਲਬ ਗੁੰਨਣ ਲੱਗੇ ਸੀ, ਤੇ ਇਹ ਆਪਣੇ ਕੋਲ ਹੈਗੀ ਹੈ ਕੜ੍ਹੀ। ਤੇ ਇਹ ਕੜ੍ਹੀ ਨਾ ਬਚ ਗਈ ਸੀ, ਜਿਵੇਂ ਰਾਤ ਬਣਾਈ ਸੀਗੀ ਤੇ ਮਤਲਬ ਬਚ ਗਈ ਹੈ ਕੜ੍ਹੀ। ਤੇ ਇਹ ਆਪਾਂ ਆਟੇ ਵਿੱਚ ਮਿਕਸ ਕਰਕੇ ਤੇ ਮਿੱਸੀਆਂ ਰੋਟੀਆਂ ਪਕਾਵਾਂਗੇ। ਤੇ ਉਹਦੇ ਲਈ ਆਪਾਂ ਲਿਆ ਆ ਥੋੜਾ ਜਿਹਾ ਘਿਓ, ਇਹ ਦੇਸੀ ਘਿਓ ਲਿਆ ਤੇ ਆ ਥੋੜੇ ਜਿਹੇ ਲਏ ਨੇ ਪਿਆਜ਼, ਇੰਨੇ ਕੁ ਪਿਆਜ਼ ਨੇ। ਇਹ ਮਿਕਸ ਕਰਾਂਗੇ। ਇਹ ਨਾ ਰੋਟੀਆਂ ਬਹੁਤ ਹੀ ਸੋਹਣੀਆਂ, ਬਹੁਤ ਹੀ ਕਰਾਰੀਆਂ ਬਣ ਜਾਣਗੀਆਂ। ਤੇ ਜਿੰਨਾ ਕੁ ਆਪਣਾ ਆਟਾ ਹੈ ਨਾ, ਇਹਦੇ ਵਿੱਚ ਤਾਂ ਜਿਵੇਂ ਲੂਣ ਮਿਰਚ ਪੂਰਾ ਹੈ, ਤੇ ਜਿੰਨਾ ਕੁ ਆਪਣਾ ਆਟਾ ਹੈ ਨਾ, ਉਹਦੇ ਲਈ ਆਪਾਂ ਜਿਵੇਂ ਆ ਲਈਆਂ ਨੇ ਕਸ਼ਮੀਰੀ ਮਿਰਚਾਂ, ਤੇ ਆ ਹੈਗਾ ਆਪਾਂ ਮਤਲਬ ਤਲੀ ਤੇ ਇਹਨੂੰ ਕ੍ਰਸ਼ ਜਿਹਾ ਕਰ ਲਿਆ ਇਸ ਸਾਬਤ ਧਨੀਏ ਨੂੰ, ਤੇ ਥੋੜਾ ਦਰੜ ਜਿਹਾ ਕਰ ਲਿਆ। ਤੇ ਆ ਹੋ ਗਿਆ ਜੀਰਾ, ਤੇ ਆ ਥੋੜਾ ਜਿਹਾ ਚਾਟ ਮਸਾਲਾ ਤੇ ਕਾਲੀ ਮਿਰਚ, ਤੇ ਆ ਹੈਗਾ ਨਮਕ। ਆ ਵੈਸੇ ਨਮਕ ਹੈ ਤੇ ਆ ਥੋੜਾ ਜਿਹਾ ਵਿੱਚ ਕਾਲਾ ਨਮਕ ਪਾਇਆ। ਇਹ ਰੋਟੀ ਬਹੁਤ ਹੀ ਜ਼ਿਆਦਾ ਕਰਾਰੀ ਬਣੇਗੀ। ਤੇ ਆ ਆਪਾਂ ਦੇਸੀ ਘਿਓ ਪਾਇਆ ਸੀ, ਤੇ ਹੁਣ ਆਪਾਂ ਇਹਨੂੰ ਨਾ ਇਹਦੇ ਨਾਲ ਗੁੰਨਾਂਗੇ। ਪਹਿਲਾਂ ਆਪਾਂ ਇਹਨੂੰ ਘਿਓ ਨੂੰ ਵਿੱਚ ਮਿਕਸ ਕਰ ਲੈਂਦੇ ਆ। ਘਿਓ ਨੂੰ ਮਿਕਸ ਕਰ ਲਿਆ। ਤੇ ਹੁਣ ਆਪਾਂ ਇਹਨੂੰ ਨਾ ਇਸ ਕੜ੍ਹੀ ਦੇ ਨਾਲ ਗੁੰਨਾਂਗੇ। ਤੇ ਆਪਣੀਆਂ ਮਿੱਸੀਆਂ ਰੋਟੀਆਂ ਬਹੁਤ ਹੀ ਸੋਹਣੀਆਂ ਬਣਨਗੀਆਂ, ਕਿਉਂਕਿ ਆਪਾਂ ਇਹ ਵੀ ਜਿਵੇਂ ਚੀਜ਼ ਵੇਸਟ ਨਹੀਂ ਗਵਾ ਸਕਦੇ। ਦੇਸੀ ਘਿਓ ਦੇ ਤੜਕੇ ਲੱਗੇ ਹੁੰਦੇ ਆ, ਫਿਰ ਚੀਜ਼ ਸੁੱਟੀ ਵੀ ਨਹੀਂ ਜਾਂਦੀ। ਇਹ ਆਪਣੀਆਂ ਰੋਟੀਆਂ ਬਹੁਤ ਹੀ ਸੋਹਣੀਆਂ ਬਣ ਜਾਣਗੀਆਂ। ਸੋ ਆਪਾਂ ਇਸ ਤਰ੍ਹਾਂ ਇਹਨੂੰ ਆਟੇ ਨੂੰ ਕਰ ਲਾਂਗੇ।
ਇਸ ਤਰ੍ਹਾਂ ਆਪਾਂ ਇਹਦਾ, ਜਿਸ ਤਰ੍ਹਾਂ ਆਪਾਂ ਆਮ ਆਟਾ ਗੁੰਨਦੇ ਹਾਂ, ਤੇ ਉਸ ਤਰ੍ਹਾਂ ਆਟਾ ਗੁੰਨ ਲੈਣਾ। ਇਹ ਬਹੁਤ ਹੀ ਜ਼ਿਆਦਾ ਟੇਸਟੀ ਰੋਟੀਆਂ ਬਣਨਗੀਆਂ। ਇਹਦੇ ਤੋਂ ਆਪਾਂ ਕਈ ਤਰ੍ਹਾਂ ਦਾ ਨਾਸ਼ਤਾ ਤਿਆਰ ਕਰ ਸਕਦੇ ਹਾਂ। ਇਸ ਤਰ੍ਹਾਂ ਆਟਾ ਕੜੀ ਵਿੱਚ ਗੁੰਨ ਕੇ ਨਾਲੇ ਤੇ ਆਪਣੀ ਕੜੀ ਵਰਤੀ ਗਈ, ਨਾਲੇ ਰੋਟੀਆਂ ਬਹੁਤ ਹੀ ਸੋਹਣੀਆਂ ਪੱਕਣਗੀਆਂ। ਇਹਦੇ ਤੋਂ ਆਪਾਂ ਪੂੜੀਆਂ ਵੀ ਬਣਾ ਸਕਦੇ ਹਾਂ। ਦੇਖੋ, ਪੂਰੀ ਪੂਰੀ ਆਈ ਨਾ ਕੜੀ, ਬਹੁਤ ਹੀ ਸੋਹਣਾ ਆਟਾ ਬਣ ਜਾਏਗਾ। ਆਟੇ ਨੂੰ ਆਪਾਂ ਜਿੰਨੀ ਵਧੀਆ ਤਰੀਕੇ ਨਾਲ ਇਹਨੂੰ, ਅੱਗੇ ਆਪਣੀਆਂ ਮਾਵਾਂ ਨਾ ਬਹੁਤ ਆਟਾ ਰਸਾਉਂਦੀਆਂ ਹੁੰਦੀਆਂ ਸੀ। ਜਦੋਂ ਆਪਾਂ ਨਿੱਕੇ ਹੁੰਦੇ ਆਟਾ ਗੁੰਨਦੇ ਸੀ ਨਾ, ਤੇ ਆਪਣੀ ਮਾਵਾਂ ਇੰਝ ਉਂਗਲ ਮਾਰ ਕੇ ਵੇਖਦੀਆਂ ਤੇ ਕਹਿ ਦਿੰਦੀਆਂ, "ਗੁੰਨ ਦੁਬਾਰਾ।" ਤੇ ਆਪਣਾ ਬਹੁਤ ਹੀ ਸੋਹਣਾ ਆਟਾ ਗੁੰਨ ਗਿਆ ਤੇ ਹੁਣ ਆਪਾਂ ਇਹਦੀਆਂ ਨਾ 2-4 ਮਿੰਟ ਇਹਨੂੰ ਰੱਖ ਦਾਂਗੇ, ਫਿਰ ਆਪਾਂ ਇਹਦੀਆਂ ਬਣਾਵਾਂਗੇ ਪਰੌਂਠੀਆਂ। ਜੀ, ਆਪਣਾ ਹੋ ਗਿਆ ਆਟਾ ਤਿਆਰ।